ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਚਿੜੀਆਂ ਨੂੰ ਤੁਸੀਂ ਇਹ ਚੀਜ਼ ਪਾ ਦਿੰਦੇ ਹੋ ਤਾਂ ਤੁਸੀਂ ਕਦੇ ਵੀ ਗਰੀਬ ਨਹੀਂ ਹੋਵੋਗੇ, ਕਿਉਂਕਿ ਇਸ ਕਥਾ ਵਿਚਾਰ ਨੂੰ ਧਿਆਨ ਨਾਲ ਸੁਣਿਓ ਕਿ ਪੰਛੀ ਕਿਵੇਂ ਸਾਡੀ ਕਿਸਮਤ ਬਦਲ ਸਕਦੇ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਈ ਵਾਰੀ ਜ਼ਿੰਦਗੀ ਦੇ ਵਿੱਚ ਅਸੀਂ ਰੱਬ ਦੇ ਉੱਪਰ ਸ਼ਿਕਵੇ ਕਰਦੇ ਹਾਂ ਕਿ ਰੱਬ ਸਾਡੀ ਅਰਦਾਸ ਨਹੀਂ ਸੁਣਦਾ, ਪਰ ਸੱਚ ਪਤਾ ਕੀ ਹੈ? ਰੱਬ ਸਾਡੀ ਇੱਕ ਇੱਕ ਚੀਜ਼ ਵੇਖ ਰਿਹਾ ਹੁੰਦਾ ਹੈ। ਅਸੀਂ ਕੀ ਕਰੀ ਜਾਂਦੇ ਹਾਂ, ਅਸੀਂ ਦੂਜਿਆਂ ਦੇ ਪ੍ਰਤੀ ਕਿੱਦਾਂ ਦਾ ਵਿਹਾਰ ਕਰਦੇ ਹਾਂ, ਦੂਜਿਆਂ ਪ੍ਰਤੀ ਅਸੀਂ ਭਲਾਈ ਦਾ ਕੋਈ ਕੰਮ ਕਰਦੇ ਹਾਂ ਜਾਂ ਨਹੀਂ, ਉਹ ਕੰਮ ਨੂੰ ਦੇਖਦੇ ਹਨ। ਭਾਵੇਂ ਕੋਈ ਨਾ ਕੋਈ ਵੇਖੇ, ਪਰ ਪਰਮਾਤਮਾ ਜ਼ਰੂਰ ਵੇਖਦੇ ਹਨ। ਅੰਮ੍ਰਿਤ ਵੇਲੇ ਜਾਗਣਾ, ਨਾਮ ਜਪਣਾ, ਤਾਂ ਅੰਮ੍ਰਿਤ ਵੇਲੇ ਸਿਰਫ ਅਸੀਂ ਨਹੀਂ ਜਾਗਦੇ, ਸਾਡੀ ਕਿਸਮਤ ਵੀ ਜਾਗਦੀ ਹੈ। ਇਹ ਜਿਹੜੀਆਂ ਗੱਲਾਂ ਹਨ ਬੜੀਆਂ ਹੀ ਕੀਮਤੀ ਹਨ। ਕਈ ਵਾਰੀ ਇੱਕ ਛੋਟੀ ਜਿਹੀ ਕਹਾਣੀ ਜਾਂ ਛੋਟਾ ਜਿਹਾ ਨੁਕਤਾ ਹੀ ਬੰਦੇ ਦੀ ਜ਼ਿੰਦਗੀ ਬਦਲ ਕੇ ਰੱਖ ਦਿੰਦਾ ਹੈ। ਤੁਸੀਂ ਕਦੇ ਸੋਚਿਆ ਸਾਧ ਸੰਗਤ ਜੀ ਕਿ ਸਾਡੇ ਆਸੇ-ਪਾਸੇ ਕਿੰਨੇ ਪੰਛੀ ਹਨ, ਕਿੰਨੀਆਂ ਕੁੱਤੇ ਤੇ ਗਾਵਾਂ ਹਨ, ਕਿੰਨਾ ਕੁਝ ਹੈ, ਕਿਸ ਤਰ੍ਹਾਂ ਸਾਡੀ ਜ਼ਿੰਦਗੀ ਜਿਹੜੀ ਹੈ, ਜਿਹੜੀ ਰੋਜ਼ੀ ਰੋਟੀ ਦੇ ਵਿੱਚ ਇਹ ਸਾਰੇ ਜੀਵ ਬਰਕਤ ਪਾ ਸਕਦੇ ਹਨ। ਅਸੀਂ ਸੋਚਾਂਗੇ ਕਿਵੇਂ ਹੋ ਜਾਵੇਗਾ। ਅਸੀਂ ਨਾ ਕਈ ਵਾਰੀ ਆਪਣੀ ਸੋਚ ਆਪਣੇ ਤੱਕ ਹੀ ਸੀਮਤ ਰੱਖਦੇ ਫਿਰਦੇ ਹਾਂ ਵੀ ਬਸ ਅਸੀਂ ਆਪਣੇ ਘਰ ਪਰਿਵਾਰ ਦਾ ਹੀ ਸੋਚਦੇ ਹਾਂ ਕਿ ਇਹਦਾ ਹੀ ਸਭ ਕੁਝ ਸਵਾਰਨਾ ਹੈ, ਬਾਹਰ ਦਾ ਅਸੀਂ ਕੁਝ ਵੀ ਸਵਾਰਨ ਬਾਰੇ ਨਹੀਂ ਸੋਚਦੇ। ਕਿਸੇ ਦਾ ਕੁਝ ਸਵਾਰਨ ਬਾਰੇ ਸਾਡੇ ਮਨ ਵਿੱਚ ਖਿਆਲ ਹੀ ਨਹੀਂ ਆਉਂਦਾ। ਪਰ ਜਦੋਂ ਅਸੀਂ ਸਭ ਮਹਿ ਜੋਤ ਜੋਤ ਹੈ ਸੋਏ, ਹਰ ਜੀਵ ਦੇ ਵਿੱਚ ਪਰਮਾਤਮਾ ਜੀ ਦੀ ਜੋਤ ਨੂੰ ਵੇਖਾਂਗੇ, ਪਰਮਾਤਮਾ ਬੜੀ ਕਿਰਪਾ ਕਰ ਦਿੰਦੇ ਹਨ। ਘਰ ਦੇ ਵਿੱਚ ਫਿਰ ਬੜੀ ਸ਼ਾਂਤੀ ਰਹਿਣਾ ਸ਼ੁਰੂ ਹੋ ਜਾਂਦੀ ਹੈ। ਇਹ ਮਿਹਰ ਦੀ ਨਿਸ਼ਾਨੀ ਹੁੰਦੀ ਹੈ ਜਿਨ੍ਹਾਂ ਦੇ ਘਰ ਵਿੱਚ ਸ਼ਾਂਤੀ ਹੈ। ਤੁਸੀਂ ਅੱਜ ਜਾਓ ਘਰਾਂ ਘਰਾਂ ਵਿੱਚ ਪਤਾ ਕਰੋ, ਸੱਸ ਨੂੰਹ ਦੀ ਲੜਾਈ, ਪਤੀ ਪਤਨੀ ਦੀ ਲੜਾਈ ਜਾਂ ਬੱਚਿਆਂ ਦੀ ਜ਼ਿੱਦ, ਕਿੰਨਾ ਕੁਝ ਹੈ ਜੋ ਅੱਜ ਹੋ ਰਿਹਾ ਹੈ, ਲੋਕਾਂ ਨਾਲ ਵਾਪਰ ਰਿਹਾ ਹੈ। ਇਸ ਕਰਕੇ ਨਾ, ਕਿਉਂਕਿ ਆਪਾਂ ਸਵਾਰਥੀ ਹੋ ਚੁੱਕੇ ਹਾਂ, ਕਿਸੇ ਦੀ ਆਪਾਂ ਮਦਦ ਨਹੀਂ ਕਰਦੇ, ਦਸਵੰਧ ਨਹੀਂ ਕੱਢਦੇ। ਜੇ ਤੁਸੀਂ ਕਿਸੇ ਦੀ ਮਦਦ ਕਰੋਗੇ, ਕੋਈ ਵੇਖੇ ਚਾਹੇ ਨਾ ਵੇਖੇ, ਰੱਬ ਤਾਂ ਵੇਖ ਰਿਹਾ ਹੁੰਦਾ ਹੈ। ਸਾਨੂੰ ਹਮੇਸ਼ਾ ਨੇਕੀ ਕਰਨੀ ਚਾਹੀਦੀ ਹੈ ਤੇ ਨੇਕੀ ਕਰਕੇ ਸੁਣਾਉਣਾ ਜਤਾਉਣਾ ਬਿਲਕੁਲ ਨਹੀਂ ਚਾਹੀਦਾ। ਤਾਂ ਬੰਦੇ ਦੇ ਕਈ ਇਹੋ ਜਿਹੇ ਕੰਮ ਹੁੰਦੇ ਹਨ ਜਿਹੜੇ ਉਹਨੂੰ ਜ਼ਿੰਦਗੀ ਵਿੱਚ ਘਾਟਾ ਪਵਾਉਂਦੇ ਹਨ, ਤਕਲੀਫ ਦਿੰਦੇ ਹਨ, ਦੁੱਖ ਦਿੰਦੇ ਹਨ। ਕਈ ਕਰਮ ਉੱਤੋਂ ਇਹੋ ਜਿਹੇ ਹੋ ਜਾਂਦੇ ਹਨ ਜਿਨ੍ਹਾਂ ਨਾਲ ਉਹਦਾ ਜੀਵਨ ਚੜ੍ਹਦੀ ਕਲਾ ਵਿੱਚ ਹੋ ਜਾਂਦਾ ਹੈ।
ਤਾਂ ਆਓ ਤੁਹਾਨੂੰ ਇੱਕ ਕਹਾਣੀ ਦੁਆਰਾ ਸਮਝਾਉਂਦੇ ਹਾਂ ਕਿ ਇੱਕ ਮਹਾਂਪੁਰਖ ਦੇ ਕੋਲ ਬਹੁਤ ਸਾਰੀ ਸੰਗਤ ਆਉਂਦੀ ਸੀ। ਉਹ ਕਹਿ ਰਹੇ ਸੀ ਕਿ ਜ਼ਿੰਦਗੀ ਦੇ ਵਿੱਚ ਜਿਹੜਾ ਅਸਲ ਸੁੱਖ ਕਿੱਥੇ ਮਿਲਦਾ ਹੈ। ਕਹਿੰਦੇ ਅਸੀਂ ਇਹੋ ਜਿਹੇ ਲੋਕ ਵੇਖੇ ਆ ਜਿਹੜੇ ਕਦੇ ਮੰਗਦੇ ਹੁੰਦੇ ਸੀਗੇ, ਦਰ ਦਰ ਦੀਆਂ ਠੋਕਰਾਂ ਖਾਂਦੇ ਸੀ, ਅੱਜ ਬਾਦਸ਼ਾਹ ਬਣ ਚੁੱਕੇ ਹਨ। ਇੱਦਾਂ ਦੇ ਲੋਕ ਜੇ ਰੱਬ ਨਾਲ ਜੁੜ ਚੁੱਕੇ ਹਨ ਤਾਂ ਉਹ ਲੋਕ ਤੇ ਪਰਲੋਕ ਉਹਨਾਂ ਨੇ ਤਾਂ ਦੋਵੇਂ ਹੀ ਜਿੱਤ ਲਏ ਹਨ। ਉਹਨਾਂ ਦੀ ਗੱਲ ਸੁਣ ਕੇ ਇੱਕ ਨੌਜਵਾਨ ਖੜ੍ਹਾ ਹੋਇਆ ਤੇ ਕਹਿੰਦਾ, ਮਹਾਂਪੁਰਖੋ ਸਾਨੂੰ ਵੀ ਦੱਸੋ ਜੀ, ਇਹ ਬਾਦਸ਼ਾਹੀ, ਇਹ ਬਰਕਤਾਂ ਕਿਵੇਂ ਮਿਲ ਜਾਂਦੀਆਂ ਹਨ, ਕਿਉਂਕਿ ਸਾਡੇ ਘਰ ਵਿੱਚ ਮਹਾਂਪੁਰਖੋ ਬਰਕਤਾਂ ਬਿਲਕੁਲ ਵੀ ਨਹੀਂ ਹਨ। ਇਹ ਸੁਣ ਕੇ ਇੱਕ ਬੰਦਾ ਹੋਰ ਖੜ੍ਹਾ ਹੋ ਗਿਆ। ਉਹ ਕਹਿਣ ਲੱਗਾ, ਮਹਾਂਪੁਰਖੋ ਮੈਂ ਇੱਥੇ ਕੁਝ ਗੱਲਾਂ ਆਪ ਜੀ ਨੂੰ ਦੱਸਣੀਆਂ ਚਾਹੁੰਦਾ ਹਾਂ ਜਿਹੜੀਆਂ ਮੈਂ ਕਿਸੇ ਹੋਰ ਮਹਾਂਪੁਰਖਾਂ ਤੋਂ ਸੁਣੀਆਂ ਸੀ। ਆਪ ਜੀ ਦੇ ਬਚਨ ਵੀ ਬੜੇ ਚੰਗੇ ਆ, ਪਰ ਮੈਨੂੰ ਪਤਾ ਕਿ ਅਮੀਰੀ ਕਿਵੇਂ ਆ ਜਾਂਦੀ ਹੈ। ਫਿਰ ਉਹ ਕਹਿਣ ਲੱਗਾ, ਮੇਰੀਆਂ ਇਹ 7 ਗੱਲਾਂ ਯਾਦ ਰੱਖਿਓ ਜਿਹਦੇ ਨਾਲ ਬੰਦਾ ਅਮੀਰ ਹੋ ਜਾਵੇਗਾ। ਪਹਿਲੀ ਗੱਲ ਤਾਂ ਇਹ ਹੈ ਜੀ ਕਿ ਅੰਮ੍ਰਿਤ ਵੇਲੇ ਜਾਗਣਾ ਚਾਹੀਦਾ ਹੈ। ਬੰਦੇ ਨੂੰ ਅੰਮ੍ਰਿਤ ਵੇਲਾ ਸੰਭਾਲਣਾ ਜ਼ਰੂਰੀ ਹੈ। ਤਾਂ ਪਤਾ ਹੀ ਹੈ ਕਿ ਜਿਹੜਾ ਲੇਟ ਜਾਗੇਗਾ ਉਹਦੇ ਕੰਮ ਵੀ ਸਾਰੇ ਲੇਟ ਹੋਣਗੇ, ਜ਼ਿੰਦਗੀ ਵਿੱਚ ਹੀ ਉਹ ਲੇਟ ਹੋ ਜਾਵੇਗਾ, ਕਦੇ ਅੱਗੇ ਨਹੀਂ ਵੱਧ ਸਕਦਾ। ਅੰਮ੍ਰਿਤ ਵੇਲੇ ਜਾਗ ਕੇ ਰਸਨਾ ਨਾਲ, ਆਪਣੀ ਰਸਨਾ ਨੂੰ ਪਵਿੱਤਰ ਕਰਨ ਦੇ ਨਾਲ ਵਾਹਿਗੁਰੂ ਜੀ ਦਾ ਨਾਮ ਨਾਲ ਵੀ ਜਪਣਾ ਚਾਹੀਦਾ ਹੈ। ਹੁਣ ਅੰਮ੍ਰਿਤ ਵੇਲੇ ਵੀ ਜਾਗਦੇ ਹਾਂ ਤੇ ਨਾਮ ਵੀ ਜਪ ਲਿਆ। ਹੁਣ ਇਹ ਜਿਹੜੀਆਂ ਚਿੜੀਆਂ ਹਨ, ਪੰਛੀ ਹਨ, ਇਹਨਾਂ ਨੂੰ ਕਿਹੜੀ ਚੀਜ਼ ਪਾਉਣੀ ਚਾਹੀਦੀ ਹੈ? ਤਾਂ ਸਾਧ ਸੰਗਤ ਜੀ ਫਿਰ ਉਹਨੇ ਸਾਰੀਆਂ ਗੱਲਾਂ ਦੱਸੀਆਂ। ਕਹਿੰਦੇ ਪੁਰਾਣੇ ਜ਼ਮਾਨੇ ਵਿੱਚ ਨਾ ਜਿਹੜੇ ਲੋਕ ਹੁੰਦੇ ਸੀ, ਇਹਨਾਂ ਪਰਿੰਦਿਆਂ ਦੇ ਲਈ ਚੋਗਾ ਰੱਖਦੇ ਹੁੰਦੇ ਸੀ, ਘਰ ਵਿੱਚ ਪਾਣੀ ਰੱਖਦੇ ਸੀਗੇ। ਜੇ ਕਿਸੇ ਦੇ ਘਰ ਚੋਗਾ ਰੱਖਿਆ ਜਾਂਦਾ, ਪੰਛੀ ਲਈ ਪਾਣੀ ਰੱਖਿਆ ਜਾਂਦਾ, ਸੱਚ ਕਰਕੇ ਜਾਣਿਓ ਉਹ ਘਰ ਕਦੇ ਗਰੀਬ ਨਹੀਂ ਸੀ ਹੁੰਦਾ, ਕਿਉਂਕਿ ਉੱਥੇ ਪੰਛੀ ਆਉਂਦੇ, ਦਾਣਾ ਚੁਗਦੇ ਸੀ, ਪਾਣੀ ਪੀਂਦੇ ਸੀ ਤੇ ਅਸੀਸਾਂ ਵੀ ਦੇ ਕੇ ਜਾਂਦੇ ਸੀ। ਪੰਛੀ ਉੱਡਦਾ ਹੋਇਆ ਰੁਕ ਕੇ ਤੁਹਾਡੇ ਘਰੇ ਅੰਨ ਖਾਂਦਾ, ਅਕਾਲ ਪੁਰਖ ਕੋਲ ਬੇਨਤੀ ਕਰਦਾ, ਉਹਦੀਆਂ ਆਂਦਰਾਂ ਅਸੀਸਾਂ ਦਿੰਦੀਆਂ, ਵਾਹਿਗੁਰੂ ਜੀ ਜਿਸਨੇ ਸਾਡੇ ਲਈ ਅੰਨ ਪਾਣੀ ਰੱਖਿਆ ਉਹਦੀ ਝੋਲੀ ਹਮੇਸ਼ਾ ਭਰ ਕੇ ਰੱਖੀ। ਪਰਮਾਤਮਾ ਫਿਰ ਉਹਦੀ ਅਰਦਾਸ ਕਬੂਲ ਕਰਦੇ। ਜਿਸ ਦੇ ਵੀ ਘਰ ਵਿੱਚ ਪਰਿੰਦੇ ਪੰਛੀ ਆਉਂਦੇ, ਚੋਗਾ ਚੁਗਦੇ, ਬਰਕਤ ਕਦੇ ਵੀ ਨਾ ਉਸ ਘਰ ਵਿੱਚੋਂ ਜਾਂਦੀ। ਉਹ ਘਰ ਵਿੱਚ ਮਾਇਆ ਵੀ ਵੱਧ ਤੋਂ ਵੱਧ ਆਉਂਦੀ ਤੇ ਮਾਇਆ ਟਿਕ ਕੇ ਵੀ ਰਹਿੰਦੀ ਸੀ। ਇਸ ਕਰਕੇ ਭਾਈ ਇੱਕ ਤਾਂ ਇਹ ਕੰਮ ਤੁਸੀਂ ਜ਼ਰੂਰ ਕਰਨਾ ਹੈ। ਫਿਰ ਅੰਮ੍ਰਿਤ ਵੇਲਾ ਵੀ ਸੰਭਾਲ ਲਿਆ ਤੇ ਨਾਮ ਵੀ ਜਪ ਲਿਆ ਤੇ ਪੰਛੀਆਂ ਵਾਸਤੇ ਦਾਣਾ ਤੇ ਪਾਣੀ ਦੋਵੇਂ ਚੀਜ਼ਾਂ ਵੀ ਜ਼ਰੂਰੀ ਰੱਖਣੀਆਂ ਹਨ। ਗਰਮੀਆਂ ਦੇ ਵਿੱਚ ਪਾਣੀ ਰੱਖਣਾ ਇੰਨਾ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਇੰਨੇ ਲਾਲਚ ਵਿੱਚ ਫਸ ਗਏ ਹਾਂ ਕਿ ਆਪਣੇ ਕੰਮਾਂ ਵਿੱਚ ਆਪਣੇ ਪੈਰਾਂ ਤੇ ਹੀ ਆਪ ਕੁਹਾੜਾ ਮਾਰ ਲਿਆ ਹੈ।
ਮਹਾਰਾਜ ਦੇ ਸਿਧਾਂਤ ਸੀ ਕਿ ਵੰਡ ਕੇ ਛਕਣਾ ਹੈ। ਉਹ ਪੰਛੀ ਵੀ ਇਹਦੇ ਵਿੱਚ ਹੀ ਆਉਂਦੇ ਹਨ। ਹੁਣ ਜਿਹੜਾ ਬੰਦਾ ਸਵੇਰੇ ਉੱਠ ਕੇ ਵਾਹਿਗੁਰੂ ਜੀ ਨੂੰ ਯਾਦ ਕਰਦਾ ਹੈ, ਅਕਾਲ ਪੁਰਖ ਉਹਦੇ ਘਰੇ ਬਰਕਤਾਂ ਭੇਜਦੇ ਹਨ, ਰਿਜ਼ਕ ਵਾਧਾ ਕਰਦਾ ਹੈ, ਮੁਸ਼ਕਿਲਾਂ ਤੋਂ ਬਚਾਉਂਦਾ ਹੈ, ਉਹਨੂੰ ਰਾਹ ਵਿਖਾਉਂਦਾ ਹੈ। ਉਹਨੂੰ ਇਸ ਕਰਕੇ ਕਈ ਵਾਰੀ ਨਾ ਕਈਆਂ ਗੱਲਾਂ ਨੂੰ ਅਸੀਂ ਕਾਲਪਨਿਕ ਸਮਝਦੇ ਹਾਂ ਤੇ ਸਾਨੂੰ ਲੱਗਦੀਆਂ ਹਨ ਕਿ ਇਹ ਗੱਲਾਂ ਸੁਣੀਆਂ ਸੁਣਾਈਆਂ ਹਨ ਤੇ ਕਾਲਪਨਿਕ ਹਨ, ਛੋਟੀਆਂ-ਛੋਟੀਆਂ ਗੱਲਾਂ। ਪਰ ਜਦੋਂ ਬੰਦਾ ਇਹਨਾਂ ਕੰਮਾਂ ਨੂੰ ਕਰੇਗਾ ਤਾਂ ਉਹ ਜਾਣ ਲਵੇਗਾ ਕਿੰਨਾ ਸੌਖਾ ਹੈ ਜੇ ਆਪਾਂ ਇਹਨਾਂ ਗੱਲਾਂ ਤੇ ਅਮਲ ਕਰ ਲਈਏ। ਸਾਡੀ ਜ਼ਿੰਦਗੀ ਜਿਹੜੀ ਹੈ ਉਹ ਸਵਰਗ ਬਣ ਜਾਵੇਗੀ। ਅਜੇ ਤਾਂ ਮਨੁੱਖਾ ਜਨਮ ਮਿਲਿਆ ਹੈ, ਲੋੜ ਭਾਈ ਵੇਲਾ ਸੰਭਾਲਣ ਦੀ ਹੈ। ਦੂਜੀਆਂ ਜਿਹੜੀਆਂ ਜੂਨਾਂ ਸਾਨੂੰ ਅਜੇ ਮਿਲਣੀਆਂ ਹਨ, ਉਹਨਾਂ ਵਿੱਚ ਹੀ ਜੇਕਰ ਅਸੀਂ ਅੱਜ ਕਿਸੇ ਦੀ ਮਦਦ ਕਰਾਂਗੇ, ਕੱਲ੍ਹ ਨੂੰ ਫਿਰ ਸਾਡੀ ਕੋਈ ਮਦਦ ਕਰੇਗਾ। ਅਗਲੀ ਗੱਲ ਜਿਹੜੀ ਹੈ ਜੀ ਕਿ ਕਰਮ ਕਰਕੇ ਸਬਰ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ। ਇਹ ਨਹੀਂ ਹੁੰਦਾ ਕਿ ਅੱਜ ਅਸੀਂ ਬੀਜ ਬੀਜਿਆ ਤੇ ਉਹਨੂੰ ਪੁੱਟ ਕੇ ਕੱਲ੍ਹ ਨੂੰ ਵੇਖਣ ਲੱਗ ਜਾਈਏ ਕਿ ਉਹ ਉੱਗਿਆ ਕਿਉਂ ਨਹੀਂ। ਕੱਲ੍ਹ ਨੂੰ ਫਿਰ ਬੀਜ ਦਈਏ, ਫਿਰ ਪੁੱਟ ਕੇ ਵੇਖਣ ਲੱਗ ਜਾਈਏ ਕਿ ਬੀਜ ਉੱਗਿਆ ਜਾਂ ਨਹੀਂ ਉੱਗਿਆ। ਥੋੜ੍ਹਾ ਜਿਹਾ ਸਮਾਂ ਤਾਂ ਲੱਗਦਾ ਹੀ ਹੁੰਦਾ ਹੈ ਕਿਸੇ ਚੀਜ਼ ਨੂੰ ਹੋਣ ਨੂੰ, ਸਬਰ ਵੀ ਰੱਖਣਾ ਪੈਣਾ ਹੈ। ਪਰ ਇਹ ਗੱਲ ਜਿਹੜੀ ਹੈ ਸਾਨੂੰ ਸੋਚ ਲੈਣੀ ਚਾਹੀਦੀ ਹੈ, ਸਮਝ ਲੈਣੀ ਚਾਹੀਦੀ ਹੈ ਕਿ ਸਾਡੇ ਰਿਜ਼ਕ ਵਿੱਚ ਤਾਂ ਹੀ ਬਰਕਤ ਪਵੇਗੀ ਜਦੋਂ ਆਪਾਂ ਆਪਣੀ ਕਿਰਤ ਕਮਾਈ ਵਿੱਚੋਂ ਇਹਨਾਂ ਪੰਛੀਆਂ ਵਾਸਤੇ ਕੁਝ ਨਾ ਕੁਝ ਅੰਨ ਪਾਣੀ ਇਹਨਾਂ ਨੂੰ ਪਾਵਾਂਗੇ, ਦਾਣਾ ਪਾਵਾਂਗੇ, ਪਾਣੀ ਰੱਖਾਂਗੇ। ਬਾਕੀ ਫਿਰ ਰੱਬ ਨੇ ਸਭ ਕੁਝ ਆਪ ਹੀ ਸਾਨੂੰ ਦੇ ਦੇਣਾ ਹੈ। ਸਾਡਾ ਦਿਲ ਜਿਹੜਾ ਹੈ ਇੰਨੇ ਜੋਗਾ ਕਰ ਦੇਣਾ ਹੈ ਕਿ ਅਸੀਂ ਦਾਨ ਤੋਂ ਪੁੰਨ ਤੋਂ ਬਿਨਾਂ ਰਹਿ ਹੀ ਨਹੀਂ ਸਕਾਂਗੇ। ਸਾਡੇ ਹੱਥਾਂ ਦੇ ਵਿੱਚ ਗੁਣ ਆ ਜਾਣੇ ਹਨ, ਦਿਲ ਦਾ ਗੁਣ ਬਣ ਜਾਣਾ ਹੈ, ਜਿਸ ਨੂੰ ਵੇਖ ਕੇ ਪਰਮਾਤਮਾ ਜੀ ਨੇ ਸਾਡੇ ਤੇ ਪ੍ਰਸੰਨ ਹੋ ਜਾਣਾ ਹੈ, ਸਾਡੇ ਤੇ ਕਿਰਪਾ ਕਰ ਦੇਣੀ ਹੈ। ਫਿਰ ਸਾਨੂੰ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਮੁਸ਼ਕਿਲ ਦਾ ਸਾਹਮਣਾ ਨਹੀਂ ਕਰਨਾ ਪੈਣਾ। ਤੇ ਹਮੇਸ਼ਾ ਹੀ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨਾ ਸਿੱਖ ਲਓ। ਦੁੱਖ ਸੁੱਖ ਜ਼ਿੰਦਗੀ ਦੇ ਦੋ ਪਹਿਲੂ ਹਨ, ਇਹਨਾਂ ਦੇ ਨਾਲ ਤਾਂ ਸਾਨੂੰ ਵਿਚਰਨਾ ਹੀ ਪੈਣਾ ਹੈ। ਪਰ ਜੇਕਰ ਅਸੀਂ ਕੁਝ ਕੁ ਗੁਣ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਈਏ, ਸਾਡਾ ਲੋਕ ਤੇ ਪਰਲੋਕ ਸੁਖਾਲਾ ਹੋ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।